ਤੈਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ ਵੰਸ਼ ਬਚਾਉਣਾ ਅੱਜ ਯਾਰ ਤੇਰੇ ਬਾਰੇ ਕਿ ਮੇਰਾ ਗਲਾ ਬਣ ਗਿਆ ਅੱਜ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਟੂ ਛੱਟਰਾਂ ਵਾਲੇ ਜੀ ਜਿਹੜੇ ਮੇਰੇ ਮੁਕਾਬਲੇ ਚ ਲੇਖੇ ਲੜ ਰਹੇ ਉਹ ਆਏ ਹੈ ਮੰਨੂ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ। ਇਲੈਕਸ਼ਨ ਦੇ ਵਿੱਚ ਮੈਂ ਅਕਬੀਰ ਅਬਰਮ ਖੜਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੈਨੂੰ ਅੱਗੇ ਜਾਣਗੇ। ਪਰ ਅੱਜ ਇਹ ਮੇਰੇ ਪਾਸ ਆ ਗਏ। ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇ ਦਾਂ। ਮੈਂ ਇਮਾਨਤ ਨਾਲ ਇਲੈਕਸ਼ਨ ਤੋਂ ਬਾਅਦ ਦੀ ਜੀ ਹਾਰ ਜਿੱਤਾ ਰੱਬ ਦੇ ਹੈ ਕੀਆ ਪਲੇ ਹੋਰ ਆਪਣੇ ਕੋ ਰਖਦਾ ਜਿੱਤਾ ਸਭ ਤੋਂ ਪਹਿਲਾਂ ਮਕੰਗੋ ਜੀ ਬਾਈ ਗੁਰ ਜੀ ਦਾ ਖਾਲਸਾ ਬਾਈ ਗੁਰ ਜੀ ਸਭ ਦੇ ਜੈ ਕੀ ਜੈ ਪਰ ਜੈ ਪਰਮਨਾਨ ਵਾਹਿਗੁਰੂ ਜੈ ਜੀ ਰੰਦਸ ਤਾਂ ਪੈ ਸਭ ਦੇ ਰਖਦਾ ਸਮਰੇ ਕਹਾਂ ਜੀ ਗੋਸਵਾ ਖੁਸ਼ਹਾਲ ਹੋਣਾ ਪੜਾ ਸਭ ਨੇ ਕਿਸ ਤਰ੍ਹਾਂ ਇਹ ਮਨ ਕਰ ਮੈ ਤਰੀ ਸ਼ਨਾ ਮੈਨੂੰ ਬਖਸ਼ੋ ਜੇ ਕਰਾਮਾ ਚਿੰਤ ਪੁਨੀ ਦਾ ਹੋ ਸਾਰੇ ਦਰਗਾਹ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਆ ਇਲੈਕਸ਼ਨ ਹੋ ਗਏ ਆ ਸਾਰਾ ਕੁਝ ਹੋ ਗਿਆ ਸੀਗਾ ਤੇ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਹ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਤੇ ਆ ਅਸੀਂ ਇਨਸਾਨ ਆਪਣੇ ਜਿਹੜਾ ਪਹਿਲਾ ਆਪਣੇ ਇਨਸਾਨ ਆ ਜੀ ਇਲੈਕਸ਼ਨ ਤੇ ਬਾਅਦ ਦੀ ਗੱਲ ਆ ਕਿਉਂਕਿ ਜੇ ਕਿਸੇ ਦਾ ਦੁੱਖ ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਜਾਣਦਾ ਕਿ ਮਸਾਲਾ ਸਾਰਾ ਤੋਂ ਫਿਲਮ ਕਰਤਾ ਉਹਨਿੰਦ ਕਰ ਮੇਰੇ ਘਰ ਦੇ ਬਿਹਾਨਾ ਨੂੰ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਲੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਕਹਿੰਦਾ ਮੈਂ ਨਹੀਂ ਲੰਣਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲੜ ਗਿਆ ਮੈਂ ਖਾਤੀਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ کاروبار ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਲ ਇੱਕ ਹੋਰ ਕਾਰੋਬਾਰ ਨੂੰ ਖੋਲਣਾ ਲੁ ਉਹਦੇ ਵਿੱਚ ਦੁਬਾਰਾ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆਇਆ ਉਹ ਤਣਾਛੇਤੀ ਲਾਉਣਾ ਚਾਹੁੰਦਾ ਹਾਂ ਉਹਨੇ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਫਿਰ ਇਸ ਪਿੱਛਾ ਛੱਡ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੀ ਹੁਕਮ ਹੋਵੇ ਤੇ ਦੁਬਾਰਾ ਆਸਣਾ ਹਾਂ ਜੀ ਸਮਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋਪੀ ਜਿਹਾ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਅਡਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵੇਚ ਚੌਰਾਹੇ ਰੁੰਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਸ਼ਾਇਏ हीर सैफ ਨਹੀਂ ਜਾਂਦੀ ਮਿੱਤਰਾ ਹੀਰ सैफ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕਵਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਕਨੀ ਸਾਹਿਬ ਜੀ ਪੰਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਜੀ ਸਾਡੇ ਇਨਾਂ ਦੇ ਨਮਾnde ਅੱਗੇ ਜੜ ਜੇਦੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਕਨੀ ਸਾਹਿਬ ਜਿੱਦਾਂ ਲੈ ਜਿਲਾਨ ਦੇ ਬੋਟਾ ਨੂੰ ਯਾਰ ਮੈਂ ਕਹਿੰਦੀ ਆਪੋ ਮੇਰੇ ਨਾਲ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤ ਤੁਹਾਡੇ ਕਰਦੀ ਆ ਪੰਜ ਚਾਰ ਅੱਧਰ ਪਾ ਦੋ ਕੋਈ ਯਾਰ ਜਿੱਤਣਾ ਹੈ ਜੇ ਸੋ ਵਧੀਆ ਬੰਦੇ ਤੇ ਲੀਡ ਕਿ ਨਹੀਂ ਹੋਗੀ ਆਪਣੀ ਇਹ ਨੀਡ ਟੂ ਛੱਡਣਾ ਵੀ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਆਜਾ ਨਾ ਪਵਾ ਦੇ ਨਿੱਕੇ ਆਂ ਛੇ ਲੱਗਦੇ ਚੰਨੀ ਸਾਹਿਬ ਨਹੀਂ ਤੇ ਛੱਟਰ ਵਾਲਾ ਫੌਦੀ ਇੰਟੈਲੀਜੈਂਟ ਬੰਦਾ ਹੈ ਚੰਨੀ ਜਿਹੜੇ ਚੰਨੀ ਸਾਹਿਬ ਦੇ ਬਾਜੇ ਲੱਗਦਾ ਟੀਨੂ ਅਰ ਸੀਤ ਨਗਰ ਆਰ ਪਰ ਗਿਆ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰੋ ਹੋ ਸਕਦਾ ਹੋ ਨਹੀਂ ਸਕਦਾ ਫੁੱਟਾ ਹੈ ਕੀ ਇਹ ਮੋਟਾ ਬਾਦਰੀ ਕਰਨੀਆਂ ਸਿਰਫ ਮੇਰੀ ਇਹਨੇ ਬੋਲਤਾਂ ਆਣੀਆਂ ਹੋਰ ਕਿਤੇ ਨਹੀਂ ਮੈਂ ਸਹੀ ਇਹ ਕਹਾਂ ਕਿ ਸਾਡੇ ਪੰਜਾਬ ਦੇ ਸੀਐਮ ਫੇਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਫੁੱਟਾ ਬਹਿਣਦਾ ਹੈ ਨਾ ਆਪਾਂ ਨੇ ਖਤਰ ਤੇ ਨਹੀਂ ਰੱਖਣਾ ਕਿੰਨੇ ਜੀ ਨਾ ਨਾ ਚਲੀ ਮੈਨੂੰ ਨਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋ ਆਜੇ ਪਹਿਮ ਨਾ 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 ਖੜਾ ਬਗਾਵ ਤੱਕ ਖੜਾ ਜੀ ਮੈਂ ਨਾ ਕਿਹਾ ਅੱਜ ਮੈਂ ਕਿਹਾ 14 ਸਾਲ ਸਮਾਸਾਰ ਚੱਕ ਲਓ ਬੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜਿਹਨਾਂ ਤੇ ਕਦਰ ਦੇ ਦਿੱਤਾ ਮੈਂ ਕਿਹ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਰਹੇ ਤੁਸੀਂ ਉਹਦੇ ਦਾ ਸਟੈਂਡ ਲੈਣੇ ਇੱਕ ਸਟੈਂਡ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਾ ਕੋਈ ਨਹੀਂ ਉਹ ਕਹਿੰਦੇ ਜੰਮੀ ਨਾ ਵਾ ਫਿਰ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਢੈਂਡ ਬੰਦਾ ਹੈ ਉਹ ਗੰਦਾ 20000 ਰੁਪਇਆ ਤੇ ਗੱਡੀ ਮੇਰੇ ਨਾਲੋਂ 3 ਮਹੀਨਾ ਬਾਅਦ ਫਿਰ ਮੈਨੂੰ ਉਸ ਦਿਨ ਦਾ ਗੱਲ ਕਰਦਾ ਪੈਸੇ ਨੂੰ ਦੇ ਦੇ ਉਹ ਅਗਰ ਸ਼ਰੀਰ ਨਹੀਂ ਵਾਸੇ ਨਾ ਲੰਮਾ ਪ੍ਰੋਜੈਕਸ਼ਨ ਹੀ ਲੰਮਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਹਾ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਜਿਹਨੂੰ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਾਂ ਹੀ ਦਾਕਾਰ ਹੋ ਜਾਣਾ ਤੇ ਆਪਣੇ ਧੋਖੇ ਇਹ ਕਹਿੰਦੇ ਕਰਦਾ ਤੇ ਕੀ ਲੰਕਾ ਕਰਦੇ ਸਾਡੇ ਘਰ ਦਾ ਬੰਦਾ ਲੰਕਾ ਢਾਂਦਿਆ ਤੇ ਵੀ ਪਤਾ ਨਹੀਂ ਮੈਂ ਤਾਂ ਯਾਰ ਅੱਜ ਤਵਾਲ ਖਤਮ ਕਿਦੇ ਵਾਸਤੇ ਕਰ ਰਹੀ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੀ ਸੀ ਉਹਨਾਂ ਵਾਸਤੇ ਫੂਜ ਕਰ ਰਹੀ ਸੀ ਬੜਾ ਸਿਰ ਚੰਕਾ ਵਾਲੀ ਨੇ ਡੋਟ ਪਾਈ ਘਰ ਵਾਲੇ ਨੇ ਕਰ ਦਿੱਤੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੈਂ ਨਹੀਂ ਲੈ ਫੋਟੋ ਵੀ ਕਰਾਈ ਆ ਪੁੱਤਾਂ ਨੇ ਨਹੀਂ ਜੀ ਇਤਨਾ ਨਹੀਂ ਬੇਕਰ ਚੋਲੇ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਮੇਰੇ ਭਾਈ ਤੇ ਨਹੀਂ ਨੇ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਇਹ ਤਾਰੇ ਗੱਲ ਕਰਨੇ ਅੰਬਸਰ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋ ਕੇ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਗੀ ਦਾ ਕਿਉਂ ਮੈਨੂੰ ਮੁਕਾਬਲਾ ਨਹੀਂ ਕਰਦੇ ਪੰਜਾਬ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਨਾ ਵਾਸਤੇ ਡਰਾਈਵਰ ਵਾਸਤੇ ਕਿਸਾਨਾਂ ਵਾਸਤੇ ਅਸਲੀ ਮੈਂ ਬਰਨਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਰ ਛੁੱਟੀ ਸੋਮਵਾਰ ਨੂੰ ਪਿਓ ਦੇ ਪਤਨੇ ਲੈ ਜਾਈ ਕਰ ਦਿੱਤੀ ਕਿਚਨ ਦੇ ਮੂਰੇ ਉਹਨਾਂ ਨੇ ਬੰਦ ਨਹੀਂ ਫੜਦੇ ਮੰਗਲਵਾਰ ਦਾ ਪੈੜ ਪਰ ਨਾ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਮ ਅਸੀਂ ਫੈਲ ਲਾ ਕੇ ਮੇਰੇ ਤੇ ਨਾ ਵਕੀਲ ਤੋਂ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਹੈ ਉਥੇ ਜਾ ਕੇ ਇੱਕ ਬੰਦਾ ਜਾ ਕੇ 13 ਰੁਪਏ ਜਮ੍ਹਾਂ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮੰਨੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ یہنے پیسے خراب پیتے میں یار میں کہ یار بہت غلطی ہوئی اج اتنا بڑا نہیں رسک رہا سیگا وہ چھوٹے والے اسکلائی تھی پر زندگی تے اتنا بڑا رسک ہے ایک زندگی تو سمجھ ہی ملی ہے ابھی ہونی نہیں دندا اپا تے سوچ لے ایک ساری سوچ لے کے چلیں سی پی ایم بند نہ سکتو ایک ساری سوچ لے کے چلیں سی میں تمہیں ویسا تمہیں چاہیے اسی 12 اسی نہ موتی نے ਬੜਾ ਅਜੀਬ ਕਿ ਉਹਨੇ ਵੀ ਰੁਕਤੀ ਕਿਹਾ ਇਹ ਜਿਵੇਂ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਕਿ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਤੇ ਇਸੇ ਲਈ ਜਨਰ ਦੋ ਕਿ ਕਹਿੰਦਾ ਕਿ ਜਿੱਦਾਂ ਜੋ ਕਾਗਜ਼ਿਕ ਮੈਂ ਆਪਣਾ ਪੂਰਾ 1.2 ਲੱਖ ਰੁਪਏ ਇਕੱਠਾ ਕਰ ਕੋਦ ਸਕ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੁਚੋਲ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਨਤੇ ਕਹ ਲਿਆ ਕਿ ਜੇ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਇਹ ਨਹੀਂ ਗੱਲ ਬਣੀ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਔਰ ਤੁਹਾਨੂੰ ਜਿੰਦਾਬਾਦ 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 ਚਲੋ ਜੀ ਚੱਲੀ ਜੀ ਜਿੰਦਾਬਾਦ ਸਾਡੇ ਸੀਨਾ ਫਿਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਪਰ ਸੋਨੀਆ ਕੰਮੀ ਤੇ ਫਿਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੇ ਕੇ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਜੋ ਤੁਹਾਡੇ ਰਾਹੁਲ ਗਾਦੀ ਨੇ ਤੁਹਾਡੇ ਵੀ ਸਾਡੇ ਸੀਐਮ ਸਾਹਿਬ ਤੇ ਦੁਆ ਕਰਾਂ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹਾਲ